ਲਓ ਵੀ ਮਿੱਤਰੋ, ਆਪਾਂ ਨਵੀਂ ਵੀਡੀਓ ਲੈ ਕੇ ਆ ਗਏ ਆਪਾਂ ਮਨਾਲੀ। ਉੱਥੋਂ ਤੁਰ ਪਏ ਸੀਗੇ 10 ਕਿਲੋਮੀਟਰ ਗਾਂਹ ਤੋਂ। ਹੁਣ ਆਪਾਂ ਮਨਾਲੀ ਉਰੀ ਮਾਲ ਰੋਡ ਦੇ ਉੱਪਰ ਹੀ ਆਪਾਂ ਨੇ ਹੋਟਲ ਲਿੱਤਾ ਸੀਗਾ ਤੇ ਇੱਧਰ ਹੁਣ ਆਪਾਂ ਘੁੰਮਣ ਆ ਗਏ, ਗੱਡੀ ਗੁੱਡੀ ਲਾ ਦੀ, ਮਾੜੀ ਮੋਟੀ ਰੈਸਟ ਕਰੀ, ਸੌਂ ਗਏ ਸੀਗੇ। ਤੇ ਹੁਣ ਮਤਲਬ 2:30, 2-2:30 ਵੱਜੇ ਨੇ ਤੇ ਉੱਠ ਕੇ ਇੱਧਰ ਮਾਲ ਰੋਡ ਵੱਲ ਆ ਗਏ। ਤੇ ਦੇਖੋ ਮਾਲ ਰੋਡ ਦੇ ਨਜ਼ਾਰੇ ਵੀ ਬਈ, ਪੂਰਾ ਸਜਾਇਆ ਵਾ ਮਾਲ ਰੋਡ ਆ, ਠੀਕ ਹੈ ਕਿ ਨਹੀਂ? ਸਜਾਉਣਾ ਵੀ ਬਣਦਾ ਕਿਉਂਕਿ ਦੁਨੀਆ ਦੀ ਹਰ ਇੱਕ ਰਾਜ ਦੇ ਵਿੱਚੋਂ ਇੱਥੇ ਬੰਦਾ ਆਉਂਦਾ। ਤੇ ਆਜੋ, ਬਾਕੀ ਅੱਗੇ ਚੱਲੀ ਚੱਲੋ, ਤੁਹਾਨੂੰ ਅੱਗੇ ਦਿਖਾਈ ਜਾਂਦੇ ਆ, ਤੁਸੀਂ ਦੇਖੀ ਜਾਓ। ਇਹ ਮਨਾਲੀ ਦਾ ਦਿਲ ਆ ਬਾਈ, ਜਿਹੜਾ ਇਹ ਮਾਲ ਰੋਡ ਆ, ਇਹ ਮਨਾਲੀ ਦਾ ਦਿਲ ਆ। ਇੱਥੇ ਤੁਹਾਨੂੰ ਹਰ ਸਟੇਟ ਦਾ ਬੰਦਾ ਤੁਹਾਨੂੰ ਇੱਥੇ ਮਿਲ ਜੂਗਾ। ਆਹ ਦੇਖੋ, ਐਡੀਆਂ ਐਡੀਆਂ ਕੰਪਲੈਕਸ ਨੇ, ਮਾਰਕੀਟਾਂ, ਜਾਣੀ ਦੇਖਣ ਨੂੰ ਬਹੁਤ ਸੋਹਣਾ ਹੈ। ਜਦੋਂ ਉਰੇ ਸਨੋਫਾਲ ਹੋਣ ਲੱਗ ਜਾਂਦਾ ਤਾਂ ਇਹਦੀ ਖੂਬਸੂਰਤੀ ਨੂੰ ਚਾਰ ਚੰਨ ਲੱਗ ਜਾਂਦੇ ਨੇ, ਜਦੋਂ ਉਰੇ ਸਨੋਫਾਲ ਹੋਣ ਲੱਗ ਜਾਂਦਾ। ਆਹ ਆ ਗਿਆ ਰੋਟਰੀ ਚੌਂਕ ਮੇਨ। ਆਹ ਦੇਖੋ, ਇੱਥੋਂ ਮਾਲ ਰੋਡ ਦਾ ਨਜ਼ਾਰਾ ਤੁਸੀਂ ਦੇਖੋ। ਜਿਵੇਂ ਕਹਿੰਦੇ ਨੇ ਵੀ ਹਰ ਸਟੇਟ ਦਾ ਬੰਦਾ ਤੁਹਾਨੂੰ ਇੱਥੇ ਮਿਲ ਜੂਗਾ, ਹਰ ਇੱਕ ਸਟੇਟ ਦਾ ਬੰਦਾ ਤੁਹਾਨੂੰ ਇੱਥੇ ਮਿਲ ਜੂ। ਸੈਫ ਕਹਿੰਦਾ ਵੀ ਚਾਹ ਪੀਣੀ ਆ, ਤੇ ਚਾਹ ਪੀ ਕੇ ਫਿਰ ਆਪਾਂ ਅੱਜ ਤੁਹਾਨੂੰ ਗਾਹਾਂ ਦਿਖਾਉਂਦੇ ਆ। ਚਾਹ ਪੀ ਲਈਏ ਪਹਿਲਾਂ। ਤੇ ਐਦਾਂ ਬਾਈ ਛੋਟੀਆਂ ਛੋਟੀਆਂ ਦੁਕਾਨਾਂ ਨੇ, ਬਹੁਤ ਸੋਹਣਾ ਮਾਹੌਲ ਆ। ਇੱਥੇ ਹੀ ਆਪਾਂ ਚਾਹ ਪੀਤੇ, ਚਾਹ ਪਹਿਲਾਂ ਰੋਟੀ ਖਾ ਕੇ ਗਏ ਸੀਗੇ। ਕੋਈ ਬਾਹਲੇ ਰੇਟ ਨਹੀਂ ਹੈਗੇ, ਠੀਕ ਜੇ ਵਾਜਬ ਰੇਟ ਨੇ, ਜਿਹੋ ਜਿਹੇ ਆਪਾਂ ਆਮ ਉਹ ਕਰਦੇ ਆ। ਦੇਖੋ, ਪੂਰਾ ਸਾਫ ਸਫਾਈ ਵਾਲਾ ਕੰਮ ਆ, ਇਹ ਨਹੀਂ ਹੈਗਾ ਸਾਹਮਣੇ ਬਣਦੀ ਹੈ ਜਿਹੜੀ ਚੀਜ਼ ਬਣਦੀ ਹੈ, ਇਹ ਨਹੀਂ ਹੈਗਾ ਵੀ ਕੋਈ ਤੇਲ ਗੰਦਾ ਮੰਦਾ ਤੇਲ। ਆਹ ਦੇਖੋ, ਆਹ ਤੇਲ ਆ, ਕਿਹੋ ਜਿਹਾ ਸਾਫ਼ ਤੇਲ ਆ। ਜਾਣੀ ਹਰ ਚੀਜ਼ ਬੜੀ ਫਰੈਸ਼, ਬਹੁਤ ਵਧੀਆ ਮਿਲਦੀ ਹੈ ਜੇ ਤੁਸੀਂ ਆਉਣਾ ਵੀ ਹੋਵੇ ਇੱਥੇ। ਆਹ ਦੇਖ ਲਓ, ਉੱਪਰ ਮਾਰ ਲਵੋ, ਫੈਮਿਲੀ ਪੰਜਾਬੀ ਢਾਬਾ। ਲੈ, ਇਹ ਤਾਂ ਹੈ ਉਹ ਆਪਣਾ ਪੰਜਾਬੀਆਂ ਦਾ। ਇੱਥੇ ਤਾਂ ਆਪਾਂ ਅੱਖਾਂ ਮੀਚ ਕੇ ਵੜ ਜਾਈਏ, ਜਾਂ ਢਾਬਾ ਹੀ ਆਪਣਾ ਇਹ। ਤੇ ਆਹ ਦੇਖੋ, ਆਹ ਉਰੇ ਪਿਓਰ ਵੈਜ ਆ ਬਾਈ, ਇੱਥੇ ਕੋਈ ਨਾਨ ਵੈਜ ਨਹੀਂ ਹੈਗਾ, ਵੈਜ। ਆਪਾਂ ਫੈਮਿਲੀ ਨਾਲ ਬੈਠ ਕੇ ਅੰਦਰ ਬਹੁਤ ਜਗ੍ਹਾ ਦੇਖੋ ਤੁਸੀਂ ਭਰਿਆ ਪਿਆ, ਇੱਥੇ ਖਾ ਸਕਦੇ ਆ। ਤੇ ਆਹ ਗਾਹਾਂ ਆ ਗਈ ਮਾਰਕੀਟ, ਉਹ ਆਪਾਂ ਅੱਗੇ ਨੂੰ ਚੱਲਦੇ ਆ, ਅੱਗੇ ਦੇਖਦੇ ਆ ਕੇ। ਆਹ ਦੇਖੋ ਮਿੱਤਰੋ, ਆ ਗਏ ਆਪਾਂ ਗਾਹਾਂ ਵੱਲ ਨੂੰ, ਤੁਹਾਨੂੰ ਦਿਖਾ ਰਹੇ ਆ। ਮੈਂ ਤੁਹਾਨੂੰ ਦਈਏ ਨਜ਼ਾਰੇ ਤੇ ਮਾਲ ਰੋਡ ਦੇ, ਕਿਉਂਕਿ ਬਾਈ ਮੌਸਮ ਵੀ ਬਹੁਤ ਸੋਹਣਾ ਬਣ ਗਿਆ, ਮੌਸਮ ਸਨੋਫਾਲ ਦਾ ਬਣ ਗਿਆ। ਹੋ ਸਕਦਾ ਸਨੋਫਾਲ ਕਦੇ ਵੀ ਹੋ ਸਕਦੀ ਹੈ, ਕਹਿੰਦੇ ਵੀ ਜਿਹੋ ਜਿਹਾ ਮੌਸਮ ਬਣ ਗਿਆ, ਇਸ ਕਰਕੇ ਇਕੱਠ ਵੱਧਦਾ ਜਾਂਦਾ। ਦੇਖੋ, ਕੋਈ ਮੋਮੋਜ਼ ਖਾ ਰਿਹਾ ਗਰਮ ਗਰਮ।
ਦੇ ਧਿਆਨ ਨਾਲ। ਤੇ ਬਾਈ ਇਹ ਨਾ ਮਾਲ ਰੋਡ ਇਸ ਕਰਕੇ ਜ਼ਿਆਦਾ ਸੋਹਣਾ ਲੱਗਦਾ ਕਿਉਂਕਿ ਇਹ ਬਾਈ ਪੂਰੀ ਤਰ੍ਹਾਂ ਪਹਾੜੀਆਂ ਦੇ ਗੱਭੇ ਨਾ ਬਾਜ਼ਾਰ ਆ ਇਹ, ਪੂਰੀ ਤਰ੍ਹਾਂ ਪਹਾੜੀਆਂ ਦੇ ਗੱਭੇ ਬਾਜ਼ਾਰ ਆ। ਤੇ ਬਾਕੀ ਕੁਛ ਦੇਖਣ ਨੂੰ ਕਹਿੰਦੇ ਕਿ ਵਾਪਸੀ ਤੇ ਵੀ ਆਹ ਦੇਖੋ ਤੁਸੀਂ, ਵੱਡੇ ਵੱਡੇ ਹਾਊਸ ਨੇ, ਦੁਕਾਨਾਂ ਬਣੀਆਂ ਨੇ, ਮਾਲ ਬਾਈ ਬਹੁਤ ਤਕੜੇ ਤਕੜੇ ਬਣੇ ਨੇ, ਇਹੋ ਜਿਹੀ ਗੱਲ ਨਹੀਂ। ਉਰੇ ਸ਼ਾਪਿੰਗ, ਕੱਪੜੇ ਦਾ ਵੀ ਬਹੁਤ ਸੋਹਣਾ ਕੱਪੜਾ ਮਿਲ ਜਾਂਦਾ, ਜੇ ਤੁਸੀਂ ਲਵੋ ਤਾਂ ਬਹੁਤ ਸੋਹਣਾ ਕੱਪੜਾ ਮਿਲ ਜਾਂਦਾ, ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਇੱਧਰ ਕੋਈ ਪ੍ਰੋਗਰਾਮ ਚੱਲ ਰਿਹਾ ਏ, ਆਹ ਦੇਖੋ ਲੋ, ਇਹੀ ਹਿਮਾਚਲ ਦਿਆਂ ਦਾ ਕੋਈ ਪ੍ਰੋਗਰਾਮ ਹੋਊਗਾ। ਉਹ ਆ ਇੱਧਰ ਦੇਖੋ, ਵੰਨ ਸਵੰਨੇ ਖਾਣੇ ਬਣ ਰਹੇ ਨੇ। ਬਾਲਾਜੀ ਰੈਸਟੋਰੈਂਟ, ਬਹੁਤ ਵਧੀਆ ਵਧੀਆ ਰੈਸਟੋਰੈਂਟ ਨੇ, ਆਸ਼ੀਆਨਾ ਰੈਸਟੋਰੈਂਟ। ਆ ਦੇਖੋ ਬੱਚੇ ਮੌਜ ਮਸਤੀ ਕਰ ਰਹੇ ਨੇ, ਵਾਹ ਜੀ ਵਾਹ। ਤੇ ਹਰ ਤਰ੍ਹਾਂ ਦਾ ਹਰੇਕ ਬੰਦਾ ਆਪਣੀ ਆਪਣੀ ਚੀਜ਼ ਲਈ ਬੈਠਾ ਲਈ ਫਿਰਦਾ, ਕੋਈ ਪਾਨ ਲਈ ਫਿਰਦਾ, ਕੋਈ ਕੁਛ ਲਈ ਫਿਰਦਾ। ਤੇ ਚਾਚਾ ਕਹਿੰਦਾ ਮੈਨੂੰ ਲੱਗਦਾ ਇੱਧਰ ਖਾਣਾ ਏ, ਪਤਾ ਨਹੀਂ ਕੀ ਕਹਿੰਦਾ। ਕੀ ਖਾਵੇਂਗਾ ਬਈ? ਗਾਜਰ ਪਾਕ ਕਹਿੰਦਾ ਵੀ ਗਾਜਰ ਪਾਕ ਖਾਣਾ ਏ। ਮੈਂ ਕਿਹਾ ਚਲੋ ਖਾਓ। ਉੱਧਰ ਬਾਈ ਜੀ ਜਲੇਬੀ ਖਾ ਰਹੇ ਨੇ। ਤੇ ਆਜੋ ਆਪਾਂ ਗਾਹਾਂ ਚੱਲ ਕੇ ਫਿਰ ਦੇਖਦੇ ਹਾਂ। ਆ ਗਏ ਆਪਾਂ ਗਾਹਾਂ ਆ ਗਏ, ਥੋੜ੍ਹੇ ਦੋ ਚਾਰ ਡਿੰਗਾਂ ਬਣਾ ਚੱਲ ਕੇ ਗਾਹਾਂ ਬਣਾ ਲੈਂਦੇ ਹਾਂ, ਕਿਉਂਕਿ ਕੁਝ ਖਾਣ ਪੀਣ ਲੱਗ ਗਏ ਸੀਗੇ। ਕਹਿੰਦੇ ਜਲੇਬੀਆਂ ਖਾਣੀਆਂ ਨੇ, ਮੈਂ ਕਿਹਾ ਚਲੋ ਜਲੇਬੀਆਂ ਖਾ ਲੈਂਦੇ ਹਾਂ। ਤੇ ਇੱਥੇ ਬਾਈ ਸਾਫ ਸਫਾਈ ਬਹੁਤ ਆ। ਕਿਉਂ ਸਾਫ ਸਫਾਈ ਬਾਈ ਹੋਣੀ ਓ ਆ? ਕਿਉਂਕਿ ਇਹਦੀ ਸਾਰੀ ਆਮਦਨ ਪਰਯਟਕ ਤੋਂ ਆ, ਆਪਾਂ ਤੋਂ ਆ। ਜਿੰਨੀ ਆਮਦਨ ਜਿਹੜੀ ਹੈ ਸਾਰੀ ਆਪਾਂ ਤੋਂ ਆ। ਜੇ ਆਪਾਂ ਆਵਾਂਗੇ ਇਸੇ ਲਈ ਹੀ ਇੱਥੇ ਆਮਦਨ ਆ। ਤੇ ਆਹ ਦੇਖੋ ਇੰਨੇ ਇੰਨੇ ਸੋਹਣੇ ਬੱਚੇ ਫਿਰਦੇ ਨੇ। ਆਹ ਦੇਖੋ ਕਿੰਨਾ ਪਿਆਰਾ ਬੱਚਾ ਠੰਡ ਦੇ ਵਿੱਚ ਬਾਈ, ਕਿਉਂਕਿ ਮਾਹੌਲ ਹੀ ਸ਼ਾਨਦਾਰ ਆ ਨਿਆਣਿਆਂ ਦੇ। ਹੁਣ ਸਾਹਿਬ ਆ ਮੇਰੇ ਨਾਲ, ਕਦੇ ਕਹਿੰਦਾ ਪਾਪਾ ਜੀ ਮੈਂ ਮੋਮੋਜ ਖਾਣੇ ਨੇ, ਕਦੇ ਕਹਿੰਦਾ ਮੈਂ ਕੁਛ ਖਾਣਾ। ਤੇ ਇਹ ਲੋਕਾਂ ਦੇ ਛੋਟੇ ਛੋਟੇ ਘਰ ਵੀ ਨੇ ਇੱਥੇ, ਉੱਪਰ ਬੈਠੇ ਮਾਹੌਲ, ਸਕਰੀਨਾਂ ਲੱਗੀਆਂ ਨੇ ਬਾਈ ਵੱਡੀਆਂ ਵੱਡੀਆਂ, ਸਕਰੀਨਾਂ ਵੀ ਆਮ ਚੱਲਦੀਆਂ ਨੇ। ਤੇ ਆਹ ਕੋਈ ਮੰਦਿਰ ਆ ਗਿਆ ਸਾਹਮਣੇ। ਜਾਣੀ ਇਹ ਆ ਵੀ ਮਾਹੌਲ ਸ਼ਾਨਦਾਰ ਆ, ਸ਼ਾਮ ਦੇ ਵੇਲੇ ਨੂੰ ਘੁੰਮਣ ਦਾ ਮਜ਼ਾ ਹੀ ਅਲੱਗ ਆ। ਬਹੁਤ ਪੁਰਾਣੀਆਂ ਪੁਰਾਣੀਆਂ ਦੁਕਾਨਾਂ ਨੇ ਇੱਥੇ, ਜਿੰਨੇ ਸਿੰਸ ਕਾਫੀ ਜ਼ਿਆਦਾ ਪੁਰਾਣੀ ਮਿਲਦੀ ਆ। ਆਹ ਦੇਖੋ, ਤੁਹਾਨੂੰ ਇੱਕ ਚੀਜ਼ ਮੈਂ ਦੇਖ ਰਿਹਾ, ਬੰਦਾ ਬਾਈ ਇੱਥੇ ਤੁਹਾਨੂੰ ਭਾਂਤ ਭਾਂਤ ਦਾ ਮਿਲੂਗਾ, ਹਰ ਇੱਕ ਸਟੇਟ ਦਾ ਬੰਦਾ ਮਿਲ ਜੂਗਾ ਆਪਾਂ ਨੂੰ, ਹਰ ਇੱਕ ਸਟੇਟ ਤੋਂ ਉਹ ਵੀ ਹਰ ਇੱਕ ਸਟੇਟ ਦਾ, ਇਹ ਨਹੀਂ ਮੈਂ ਕਹਿੰਦਾ ਮਿਲ ਜੂਗਾ ਤੁਹਾਨੂੰ ਹਰ ਇੱਕ ਸਟੇਟ ਦਾ ਬੰਦਾ। ਆਹ ਦੇਖੋ, ਇਹ ਕੋਲੇ ਮਾਲ ਰੋਡ ਦੇ ਇਹਦਾ ਮਨਾਲੀ ਦਾ ਬੱਸ ਸਟੈਂਡ ਆ। ਕੋਈ ਨਹੀਂ, ਤੁਸੀਂ ਸਿੱਧਾ ਆ ਕੇ ਮਾਲ ਰੋਡ ਦੇ ਕੋਲ ਉਤਰੇਂਗੇ ਹੋ, ਕਿਉਂਕਿ ਆਪਾਂ ਵੀ ਹੋਟਲ ਮਾਲ ਰੋਡ ਦੇ ਕੋਲ ਹੀ ਲਿੱਤਾ ਸੀ।
ਇਸ ਕਰਕੇ ਕਿਉਂਕਿ ਬਈ ਦੂਰ ਤੋਂ ਆਉਣਾ ਜਾਣਾ ਔਖਾ ਹੋ ਜਾਂਦਾ। ਸਭ ਤੋਂ ਪਹਿਲਾਂ ਤਾਂ ਆਪਾਂ ਦੇਖਦੇ ਹਾਂ ਵੀ ਹੋਟਲ 'ਚ ਗੱਡੀ ਲੱਗਦੀ ਹੋਵੇ। ਆਪਣੀ ਗੱਡੀ ਹੋਟਲ ਦੇ ਵਿੱਚ ਲੱਗ ਗਈ ਸੀ। ਆਹ ਦੇਖ ਲਓ, ਕੈਫੇ ਆ, ਜਾਣੀ ਪੂਰਾ ਸ਼ਾਨਦਾਰ ਚਾਰੇ ਪਾਸੇ ਤੋਂ। ਮੈਂ ਵੀ ਤੁਹਾਨੂੰ ਕਹਿਣਾ ਵੀ ਕੋਈ ਬਾਹਲੇ ਐਡੇ ਖਰਚੇ ਦੀ ਉਹ ਨਹੀਂ ਹੁੰਦੇ ਹੈਗੇ, ਕਿਉਂਕਿ ਇਹ ਆਪਣੀਆਂ ਪਹੁੰਚ ਦੀਆਂ ਜਗ੍ਹਾ ਨੇ। ਆਪਾਂ ਲਾ ਕੇ ਬੱਸ ਚੜ੍ਹ ਕੇ ਵੀ ਇੱਥੇ ਇਹ ਆ ਸਕਦੇ ਆ। ਨਾ ਸੋਚੋ ਵੀ ਗੱਡੀ ਗੁੱਡੀ 'ਚ ਆਇਆ ਜਾਂਦਾ, ਸਿੱਧੀ ਬੱਸ ਤੁਹਾਨੂੰ ਇੱਥੋਂ ਲਾਹੂਗੀ ਜੇ ਆਪਾਂ ਪਟਿਆਲੇ ਤੋਂ ਫੜਾਂਗੇ। ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਰ ਦਿਓ, ਕਿਉਂਕਿ ਬਾਈ ਆਪਾਂ ਵੀਡੀਓ ਬਣਾਉਂਦੇ ਹੁੰਦੇ ਆ ਵੀ ਜਿਹੜੀਆਂ ਤੁਹਾਡੀ ਪਹੁੰਚ ਦੇ ਵਿੱਚ ਹੋਣ, ਵੀ ਤੁਸੀਂ ਆ ਕੇ ਇਹਨੂੰ ਵਿਜ਼ਿਟ ਕਰ ਸਕੋ। ਮਿਹਰਬਾਨੀ, ਧੰਨਵਾਦ।